ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏਮਾਨ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪ ਵਡਭਾਗੇ ਹੋ। ਹਫ਼ਤਾਵਾਰੀ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੰਗਤਾਂ ਨੇ ਬੜੇ ਹੀ ਪ੍ਰੇਮ ਦੇ ਨਾਲ ਮਿਲ ਕੇ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ। ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਆਪ ਸੰਗਤਾਂ ਨੇ ਧੁਰ ਕੀ ਬਾਣੀ ਦਾ ਸ਼ਬਦ ਕੀਰਤਨ ਸਰਵਣ ਕੀਤਾ, ਗੁਰਮਤਿ ਵਿਚਾਰਾਂ ਜਿਹੜੀਆਂ ਨੇ ਉਹ ਸਰਵਣ ਕੀਤੀਆਂ। ਆਓ, ਜਿੰਨਾ ਕੁ ਵੀ ਸਮਾਂ ਬਚਿਆ ਹੈ, ਅੱਜ ਦਾ ਜੋ ਇਤਿਹਾਸਿਕ ਦਿਹਾੜਾ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਜਿਹੜੀ ਸਰਹੰਦ ਫਤਿਹ ਹੈ ਉਹ ਕੀਤੀ ਗਈ, ਉਸ ਦਿਹਾੜੇ ਦੇ ਉੱਪਰ ਉਸ ਇਤਿਹਾਸ ਦੇ ਉੱਪਰ ਸਾਂਝ ਪਾਵਾਂਗੇ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਪੁੰਛ ਦੇ ਵਿੱਚ, ਰਜੌਰੀ ਦੇ ਵਿੱਚ ਜਨਮ ਹੋਇਆ ਹੈ, ਰਾਜਪੂਤਾਂ ਦੇ ਘਰ ਦੇ ਵਿੱਚ। ਰਾਜਪੂਤ ਘਰਾਣਾ ਹੈ, ਖੇਤੀ ਦਾ ਕੰਮ ਹੈ। ਪਹਾੜਾਂ ਦੇ ਵਿੱਚ ਜਿੱਥੇ ਖੇਤੀ ਕਰਦੇ ਨੇ, ਉੱਥੇ ਨਾਲ ਸ਼ਿਕਾਰ ਵੀ ਖੇਡਦੇ ਨੇ। ਛੋਟੀ ਜਿਹੀ ਉਮਰ ਹੈ ਲਛਮਣ ਦਾਸ ਦੀ, ਲਛਮਣ ਦੇਵ ਦੀ। ਸ਼ਿਕਾਰ ਖੇਡਣ ਕਰਨ ਗਿਆ। ਜਿਸ ਵੇਲੇ ਇਹ ਜੰਗਲ ਦੇ ਵਿੱਚ ਸ਼ਿਕਾਰ ਖੇਡਦਾ ਹੈ, ਆਪਣੇ ਤੀਰ ਦੇ ਨਾਲ ਇਹਨੇ ਇੱਕ ਗਰਭਵਤੀ ਹਿਰਨੀ ਸੀ, ਉਹਦਾ ਸ਼ਿਕਾਰ ਕੀਤਾ। ਹਿਰਨੀ ਦੇ ਪੇਟ ਦੇ ਵਿੱਚ ਜਦੋਂ ਤੀਰ ਲੱਗਾ ਜਾ ਕੇ, ਉਹਦੇ ਪੇਟ ਦੇ ਵਿੱਚੋਂ ਜਿਹੜੇ ਬੱਚੇ ਨੇ, ਉਹ ਤੜਫਦੇ ਹੋਏ ਇਹਦੇ ਸਾਹਮਣੇ ਮਰੇ ਜਦੋਂ, ਤੇ ਇਹਦੇ ਮਨ ਨੂੰ ਬੜਾ ਵਿਰਾਗ ਲੱਗਾ, ਬੜੀ ਸੱਟ ਲੱਗੀ ਵੀ ਇਹ ਮੈਂ ਪਾਪ ਕਰ ਦਿੱਤਾ। ਜਿਹੜੇ ਬੱਚਿਆਂ ਨੇ ਹਜੇ ਸੰਸਾਰ ਦੇ ਉੱਪਰ ਆਉਣਾ ਸੀ, ਉਹਨਾਂ ਨੂੰ ਮੈਂ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦਿੱਤਾ। ਇਹਨੇ ਆਪਣਾ ਘਰ-ਬਾਰ ਛੱਡਿਆ, ਕਦੀ ਜੋਗੀ ਬਣਿਆ, ਕਦੀ ਵੈਰਾਗੀ ਬਣਿਆ। ਆਪਣਾ ਨਾਮ ਇਹਨੇ ਮਾਧੋ ਦਾਸ ਰਖਾਇਆ ਹੈ। ਕਦੀ ਸਿੱਧਾਂ ਦੇ ਕੋਲ ਜਾਂਦਾ ਹੈ, ਕਦੀ ਜਟਾਵਾਂ ਰਖਾ ਲੈਂਦਾ ਹੈ, ਕਦੀ ਭੰਗਵਾਂ ਭੇਸ ਧਾਰਨ ਕਰ ਲੈਂਦਾ ਹੈ। ਇਹ ਗੋਦਾਵਰੀ ਦੇ ਕੰਢੇ ਦੇ ਉੱਤੇ ਇਹਨੇ ਆਪਣਾ ਡੇਰਾ ਲਾਇਆ। ਹੁਣ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਕਲਗੀਆਂ ਵਾਲੇ ਸਤਿਗੁਰੂ ਜੀ ਜਿਸ ਵੇਲੇ ਚਮਕੌਰ ਦੀ ਗੜ੍ਹੀ ਤੋਂ ਪੰਜਾਂ ਸਿੰਘਾਂ ਨੇ ਸਤਿਗੁਰੂ ਜੀ ਨੂੰ ਹੁਕਮ ਲਾ ਕੇ ਭੇਜਿਆ ਸੀ ਵੀ ਤੁਸੀਂ ਇਹ ਜਿਹੜੀ ਗੜ੍ਹੀ ਹੈ ਇਹ ਛੱਡ ਦੇਵੋ ਤੇ ਚਲੇ ਜਾਵੋ। ਜਦੋਂ ਸਤਿਗੁਰੂ ਜੀ ਨਿਕਲੇ ਨੇ ਰਾਤ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਹੁੰਦੇ ਹੋਏ ਸਤਿਗੁਰੂ ਜੀ ਫਿਰ ਅੱਗੇ ਖਦਰਾਣੇ ਦੀ ਢਾਬ ਤੇ ਮੁਕਤਸਰ ਦੀ ਧਰਤੀ ਤੇ ਜੰਗ ਹੁੰਦੀ ਆ। ਉਸ ਤੋਂ ਬਾਅਦ ਸਤਿਗੁਰੂ ਜੀ ਦਮਦਮਾ ਸਾਹਿਬ ਦੀ ਧਰਤੀ ਤੇ, ਇੱਥੇ ਸਤਿਗੁਰੂ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਹੈ, ਉਹ ਸਤਿਗੁਰੂ ਜੀ ਨੇ ਆਪਣੇ ਕੰਠ ਤੋਂ ਲਿਖਾਉਣਾ ਕੀਤਾ, ਭਾਈ ਮਨੀ ਸਿੰਘ ਜੀ ਨੂੰ ਲਾ ਕੇ, ਨਾਲ ਬਾਬਾ ਦੀਪ ਸਿੰਘ ਜੀ ਨੂੰ ਲਾ ਕੇ। ਇੱਥੋਂ ਸਤਿਗੁਰੂ ਜੀ ਹੁਣ ਦੱਖਣ ਵਾਲੇ ਪਾਸੇ ਨੂੰ ਆਉਣ ਲੱਗੇ ਨੇ, ਨੰਦੇੜ ਵਾਲੇ ਪਾਸੇ। ਰਾਜਸਥਾਨ ਪਹੁੰਚੇ ਨੇ ਦਾਦੂ ਦਵਾਰ ਵਿਖੇ। ਇੱਥੇ ਇੱਕ ਸਾਧੂ ਮਿਲਿਆ ਹੈ, ਸਤਿਗੁਰੂ ਜੀ ਉਹਦੇ ਕੋਲ ਠਹਿਰੇ ਨੇ।
ਉਹਨੇ ਆਖਿਆ, ਜੀ ਜੇ ਤੁਸੀਂ ਨੰਦੇੜ ਵੱਲ ਚੱਲੇ ਹੋ ਤੇ ਉੱਥੇ ਗੋਦਾਵਰੀ ਦੇ ਕੰਢੇ ਤੇ ਕੋਈ ਵਿਰਾਗੀ ਸਾਧੂ ਰਹਿੰਦਾ ਹੈ, ਬੜਾ ਹੰਕਾਰਿਆ ਹੋਇਆ, ਉਹਦੇ ਡੇਰੇ ਦੇ ਵਿੱਚ ਨਾ ਕਿਤੇ ਚਲੇ ਜਾਇਓ। ਉਹ ਆਪਣੇ ਪਲੰਘੇ ਤੇ ਬਿਠਾ ਕੇ ਕਰਾਮਾਤਾਂ ਦੇ ਨਾਲ ਪਲੰਘਾ ਮੂਧਾ ਕਰ ਦਿੰਦਾ ਤੇ ਮਜ਼ਾਕ ਉਡਾਉਂਦਾ, ਅਪਮਾਨ ਕਰਦਾ। ਸਤਿਗੁਰੂ ਜੀ ਕਹਿੰਦੇ, ਫਿਰ ਤੇ ਅਸੀਂ ਜ਼ਰੂਰ ਜਾਵਾਂਗੇ ਭਾਈ, ਕਿਉਂਕਿ ਸਾਡਾ ਕੰਮ ਹੀ ਵਿਗੜੇ ਤਿਗੜਿਆਂ ਨੂੰ ਸਿੱਧੇ ਰਾਹ ਪਾਉਣਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੀ ਚੋਰਾਂ ਲੁਟੇਰਿਆਂ ਦੇ ਕੋਲ ਗਏ। ਸਤਿਗੁਰੂ ਜੀ ਕਿੱਥੇ ਸਤਿਗੁਰੂ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ। ਇਤਿਹਾਸ ਦੀ ਕਥਾ ਸਰਵਣ ਕਰਦੇ ਸੀ, ਜਦੋਂ ਅਹਿਮਦਾਬਾਦ ਦੀ ਧਰਤੀ ਤੇ ਬਾਬਰ ਚੜ੍ਹ ਕੇ ਆਇਆ ਤੇ ਚੱਕੀ ਪੀਹਣੀ ਪਈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ। ਸਤਿਗੁਰੂ ਜੀ ਨੇ ਵੱਡੇ ਵੱਡੇ ਬਾਦਸ਼ਾਹ ਦਾ ਹੰਕਾਰ ਤੋੜਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜ਼ਰੂਰ ਜਾਵਾਂਗੇ। ਪਹੁੰਚੇ ਨੇ ਸਤਿਗੁਰੂ ਜੀ। ਇਤਿਹਾਸਕਾਰਾਂ ਨੇ ਲਿਖਿਆ ਵੀ ਜਦੋਂ ਇਹਦੇ ਡੇਰੇ ਦੇ ਵਿੱਚ ਪਹੁੰਚੇ ਗੋਦਾਵਰੀ ਦੇ ਕੰਢੇ ਤੇ, ਜਿੱਥੇ ਅੱਜ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਬਣਿਆ ਬੰਦਾ ਘਾਟ, ਇੱਥੇ ਸਿੰਘਾਂ ਨੇ ਜਦੋਂ ਜਾ ਕੇ ਬਾਗ ਦੇ ਵਿੱਚ, ਇਹਦੇ ਡੇਰੇ ਦੇ ਵਿੱਚ, ਰਤਨ ਸਿੰਘ ਭੰਗੂ ਜੀ ਲਿਖਦੇ ਨੇ, ਕਹਿੰਦੇ ਸਿੰਘਾਂ ਨੇ ਜਦੋਂ ਬੱਕਰੇ ਝਟਕਾਏ ਤੇ ਇਹਦੇ ਜਿਹੜੇ ਚੇਲੇ ਸੀ, ਇਹਨਾਂ ਨੇ ਜਾ ਕੇ ਦੱਸਿਆ ਮਾਧੋ ਦਾਸ ਨੂੰ ਵੀ ਮਾਧੋ ਦਾਸ, ਤੇਰਾ ਜਿਹੜਾ ਡੇਰਾ ਹੈ ਉਹ ਸਾਰਾ ਪਿੱਟਿਆ ਗਿਆ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਾ ਜਿਹੜਾ ਗੁਰੂ ਹੈ ਉਹ ਆਇਆ ਤੇ ਉਹਦੇ ਸਿੰਘਾਂ ਨੇ ਬੱਕਰੇ ਝਟਕਾਏ ਨੇ। ਤੇ ਜਦੋਂ ਮਾਧੋ ਦਾਸ ਆਇਆ, ਇਹਨੇ ਸਤਿਗੁਰੂ ਜੀ ਨੂੰ ਪਲੰਘੇ ਤੋਂ ਹੇਠਾਂ ਸੁੱਟਣ ਦੀ ਕੋਸ਼ਿਸ਼ ਕੀਤੀ, ਬੜੇ ਮੰਤਰ ਪੜ੍ਹੇ ਪਰ ਨਹੀਂ ਗੱਲ ਬਣੀ। ਹੁਣ ਇਹ ਸਤਿਗੁਰੂ ਜੀ ਨੂੰ ਕਹਿੰਦਾ ਵੀ ਤੁਸੀਂ ਕੀ ਕੀਤਾ, ਮੇਰਾ ਡੇਰਾ ਜਿਹੜਾ ਉਹ ਸਾਰਾ ਹੀ ਪਿੱਟ ਦਿੱਤਾ। ਸਤਿਗੁਰੂ ਜੀ ਕਹਿੰਦੇ, ਤੇਰਾ ਪਲੰਘ ਇਧਰਲੇ ਪਾਸੇ ਹੈ ਤੇ ਬੱਕਰੇ ਦੂਜੇ ਖੂੰਜੇ ਦੇ ਵਿੱਚ ਵੱਢੇ ਨੇ ਤੇ ਤੇਰਾ ਡੇਰਾ, ਤੇਰਾ ਇਹ ਪਲੰਘ ਕਿਵੇਂ ਪਿੱਟਿਆ ਗਿਆ? ਉੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਜਿਸ ਦੇਸ਼ ਦੇ ਵਿੱਚ ਦੁੱਧ ਚੁੰਘਦੇ ਬੱਚੇ ਨੀਹਾਂ ਦੇ ਵਿੱਚ ਖੜ੍ਹੇ ਕਰਕੇ ਸ਼ਹੀਦ ਕਰ ਦਿੱਤੇ ਜਾਣ, ਜਿੱਥੇ ਨਿਰਦੋਸ਼ਾਂ ਨੂੰ ਕਤਲ ਕੀਤਾ ਜਾਵੇ, ਜਿੱਥੇ ਬਹੂ ਬੇਟੀਆਂ ਦੀ ਪੱਤ ਲੁੱਟੀ ਜਾਵੇ, ਉਹ ਦੇਸ਼ ਦੇ ਵਿੱਚ ਰਹਿੰਦਿਆਂ ਜੇ ਤੇਰਾ ਹਜੇ ਵੀ ਡੇਰਾ ਨਹੀਂ ਪਿੱਟਿਆ ਗਿਆ, ਤੇ ਫਿਰ ਸਾਡੇ ਬੱਕਰੇ ਵੱਢਣ ਦੇ ਨਾਲ ਤੇਰਾ ਡੇਰਾ ਕਿਵੇਂ ਪਿੱਟਿਆ ਗਿਆ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਦੱਸਿਆ, ਮਾਧੋ ਦਾਸ, ਵੇਖ ਪੰਜਾਬ ਦੀ ਧਰਤੀ ਤੇ ਕਿਵੇਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਬਜ਼ੁਰਗ ਮਾਤਾ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ। ਜਦੋਂ ਇਹ ਸਾਰਾ ਇਤਿਹਾਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਮਾਧੋ ਦਾਸ ਨੇ ਸੁਣਿਆ, ਦੋਵੇਂ ਹੱਥ ਜੋੜੇ, ਸਤਿਗੁਰੂ ਜੀ ਦੇ ਚਰਨੀਂ ਢਹਿ ਪਿਆ। ਕਹਿੰਦਾ, ਸਤਿਗੁਰੂ ਜੀ, ਮੈਨੂੰ ਆਪਣਾ ਸੇਵਕ, ਆਪਣਾ ਦਾਸ ਬਣਾ ਲਓ, ਮੈਨੂੰ ਆਪਣਾ ਬੰਦਾ ਬਣਾ ਲਵੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਦੀ ਦਾਤ ਦੇ ਕੇ ਇਹਦਾ ਨਾਮ ਬੰਦਾ ਸਿੰਘ ਬਹਾਦਰ ਰੱਖਿਆ। ਸਤਿਗੁਰੂ ਜੀ ਨੇ ਫਿਰ ਥਾਪੜਾ ਦੇ ਕੇ ਪੰਜਾਬ ਦੀ ਧਰਤੀ ਨੂੰ ਤੋਰਿਆ। ਨਾਲ ਸਤਿਗੁਰੂ ਜੀ ਨੇ ਕੁਝ ਇਹਨੂੰ ਚਿੱਠੀਆਂ ਲਿਖ ਕੇ ਦਿੱਤੀਆਂ ਨੇ, ਪੰਜ ਤੀਰ ਦਿੱਤੇ ਨੇ, ਨਗਾਰਾ ਦਿੱਤਾ ਹੈ, ਜੋ ਨਿਸ਼ਾਨ ਦਿੱਤੇ ਨੇ, ਨਾਲ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਪੰਜ ਸਿੰਘ ਨੇ, ਭਾਈ ਬਾਜ ਸਿੰਘ ਹੋਣੇ, ਭਾਈ ਵਿਨੋਦ ਸਿੰਘ ਹੋਣੇ, ਤੇ ਨਾਲ 20 ਸਿੰਘ ਜਿਹੜੇ ਹੋਰ ਦਿੱਤੇ। ਪੰਜ ਸਿੰਘ ਤੇ ਮੋਹਰੀ ਸਿੰਘ ਸੀ ਵੀ ਇਹ ਅਗਵਾਈ ਕਰਨਗੇ, ਇਹ ਦੱਸਣਗੇ ਵੀ ਕਿਵੇਂ ਕੀ ਕਰਨਾ। ਜਿਸ ਵੇਲੇ ਦਿੱਲੀ ਦੇ ਵਿੱਚ ਪਹੁੰਚਿਆ ਹੈ ਬੰਦਾ ਸਿੰਘ ਬਹਾਦਰ, ਤੇ ਦਿੱਲੀ ਦੀਆਂ ਸੰਗਤਾਂ ਨੇ ਮਾਇਆ ਦੇ ਨਾਲ ਬੜੀ ਸੇਵਾ ਕੀਤੀ। ਬਹੁਤ ਸਾਰੇ ਸਿੰਘ ਜਿਹੜੇ ਨੇ ਦਿੱਲੀ ਦੇ ਨਾਲ ਚੱਲੇ ਨੇ। ਇਹਨਾਂ ਨੇ ਆਉਂਦਿਆਂ ਹੋਇਆਂ ਪਹਿਲਾਂ ਸਮਾਣੇ ਨੂੰ ਸੋਧਿਆ, ਜਿੱਥੋਂ ਦੇ ਰਹਿਣ ਵਾਲੇ ਜਲਾਦ ਸੀ ਸ਼ਾਸ਼ਲ ਬੇਗ, ਬਾਸ਼ਲ ਬੇਗ, ਜਿਹੜੇ ਜਲਾਦ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸੀਸ ਧੜ ਤੋਂ ਅਲੱਗ ਕੀਤਾ ਸੀ, ਉਹ ਵੀ ਜਲਾਦ ਇੱਥੋਂ ਦਾ ਰਹਿਣ ਵਾਲਾ। ਜਿਸ ਜਲਾਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਵੀ ਇੱਥੋਂ ਦਾ ਰਹਿਣ ਵਾਲਾ। ਹੁਣ ਸੰਢੋਰੇ ਨੂੰ ਫਤਿਹ ਕੀਤਾ, ਜਿੱਥੇ ਪੀਰ ਬਾਬਾ ਬੁੱਧੂ ਸਾਹਿਬ ਜੀ, ਬੁੱਧੂ ਸ਼ਾਹ ਜੀ, ਜਿਹੜੇ ਸਤਿਗੁਰੂ ਜੀ ਦੇ ਮੁਰੀਦ ਹੋਏ ਨੇ, ਜਿਹਨੇ ਆਪਣੇ ਪੁੱਤਰ, ਆਪਣੇ ਭਰਾ, ਆਪਣਾ ਸਾਰਾ ਪਰਿਵਾਰ ਜਿਹੜਾ ਹੈ, ਉਹ ਸਤਿਗੁਰੂ ਜੀ ਦੇ ਉੱਤੋਂ ਵਾਰ ਦਿੱਤਾ। ਉਹ ਸਮਾਣੇ ਦੇ ਵਿੱਚ ਰਹਿਣ ਵਾਲੇ ਜਲਾਦ, ਜਿਨ੍ਹਾਂ ਨੇ ਪੀਰ ਬਾਬਾ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਸੋਧਾ ਲਾਇਆ। ਕਪੂਰੀ ਦੇ ਉੱਤੇ ਹਮਲਾ ਕੀਤਾ ਬਾਬੇ ਬੰਦਾ ਸਿੰਘ ਬਹਾਦਰ ਨੇ। ਹੁਣ ਬਾਬੇ ਬੰਦਾ ਸਿੰਘ ਬਹਾਦਰ ਨੇ ਚਿੱਠੀਆਂ ਲਿਖ ਕੇ ਪਾਈਆਂ ਨੇ ਵਜ਼ੀਰ ਖਾਨ ਨੂੰ, ਵਜੀਦਿਆ ਤਿਆਰੀ ਕਰ, ਖਾਲਸਾ ਚੜ੍ਹ ਕੇ ਆ ਰਿਹਾ, ਤੇਰੇ ਤੋਂ ਬਦਲਾ ਲਵੇਗਾ। ਜਿਹੜੇ ਤੂੰ ਨਿੱਕੇ ਨਿੱਕੇ ਬੱਚੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ। ਇੱਧਰ ਖਾਲਸੇ ਨੇ ਤਿਆਰੀਆਂ ਕੀਤੀਆਂ ਨੇ, ਮਾਝੇ ਮਾਲਵੇ ਦੁਆਬੇ ਦੇ ਸਿੰਘਾਂ ਨੇ, ਕਿਉਂਕਿ ਇਹਨਾਂ ਨੂੰ ਕੋਈ ਆਗੂ ਨਹੀਂ ਸੀ ਓਹੜ ਰਿਹਾ। ਹੁਣ ਬਾਬਾ ਬੰਦਾ ਸਿੰਘ ਬਹਾਦਰ ਆਇਆ, ਉਹ ਵੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਥਾਪੜਾ ਲੈ ਕੇ।
ਹੁਣ ਜਦੋਂ ਚਿੱਠੀ ਜਿਹੜੀ ਹੈ ਵਜ਼ੀਰ ਖਾਨ ਦੇ ਕੋਲ ਗਈ, ਜਿਸ ਵੇਲੇ ਇਹ ਜਿਹੜੇ ਵੱਡੇ ਰਾਜੇ ਹੁੰਦੇ ਨੇ ਜਾਂ ਮੰਤਰੀ ਕਹਿ ਲਓ, ਜਦੋਂ ਇਹਨਾਂ ਦੀ ਕੁਰਸੀ ਨੂੰ ਖਤਰਾ ਹੋਵੇ ਤੇ ਫਿਰ ਇਹ ਧਰਮ ਨੂੰ ਖਤਰਾ ਕਹਿ ਕੇ ਢੰਡੋਰਾ ਪਿੱਟ ਦਿੰਦੇ ਨੇ ਵੀ ਸਾਡੇ ਧਰਮ ਨੂੰ ਖਤਰਾ। ਭਾਵੇਂ ਉਹ ਅੱਜ ਦੀ ਹਿੰਦੂ ਧਰਮ ਦੀ ਸਰਕਾਰ ਹੋਵੇ, ਉਹਨਾਂ ਦੀ ਸਰਕਾਰ ਹੁੰਦਿਆਂ ਵੀ ਕਹੀ ਜਾਂਦੇ ਨੇ ਜੀ ਹਿੰਦੂਆਂ ਨੂੰ ਖਤਰਾ ਹੈ। ਇਸੇ ਤਰ੍ਹਾਂ ਜਦੋਂ ਮੁਗਲਾਂ ਦਾ ਰਾਜ ਸੀ, 750 ਸਾਲ ਇਹਨਾਂ ਨੇ ਰਾਜ ਕੀਤਾ, ਤੇ ਜਦੋਂ ਪਤਾ ਲੱਗਾ ਵੀ ਹੁਣ ਸਾਡੇ ਰਾਜ ਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ ਨੇ, ਆਖਿਆ ਜੀ ਮੁਸਲਮਾਨਾਂ ਨੂੰ, ਮੁਗਲਾਂ ਨੂੰ ਧਰਮ ਦੇ ਉੱਤੇ ਖਤਰਾ ਆ ਗਿਆ ਹੈ। ਬੜੀਆਂ ਫੌਜਾਂ ਇਕੱਠੀਆਂ ਕੀਤੀਆਂ ਵਜ਼ੀਰ ਖਾਨ ਨੇ। ਇਤਿਹਾਸਕਾਰ ਲਿਖਦਾ ਹੈ, 20,000 ਤੋਂ ਵੱਧ ਇਹਨੇ ਫੌਜਾਂ ਇਕੱਠੀਆਂ ਕੀਤੀਆਂ, ਜਿਨ੍ਹਾਂ ਦੇ ਕੋਲ ਚੰਗੇ ਘੋੜੇ ਨੇ, ਚੰਗੀਆਂ ਤੋਪਾਂ ਨੇ, ਸ਼ਸਤਰ ਨੇ, ਹਾਥੀ ਨੇ, ਤੇ ਇੱਧਰ ਕੁਝ ਕੁ ਮਰਜੀਵੜੇ ਸਿੰਘ ਨੇ ਜਿਨ੍ਹਾਂ ਦੇ ਕੋਲ ਰਵਾਇਤੀ ਹਥਿਆਰ ਨੇ, ਕੋਈ ਜ਼ਿਆਦਾ ਤੋਪਾਂ ਨਹੀਂ, ਕੋਈ ਬੰਦੂਕਾਂ ਨਹੀਂ, ਨੇਜੇ ਤਲਵਾਰਾਂ ਨੇ, ਘੋੜੇ ਵੀ ਨਹੀਂ ਚੰਗੇ ਇਹਨਾਂ ਦੇ ਕੋਲ। ਬਹੁਤ ਸਾਰੀਆਂ ਸਿੱਖ ਫੌਜਾਂ ਜਿਹੜੀਆਂ ਨੇ ਉਹ ਪੈਦਲ ਹੀ ਨੇ। ਵਜ਼ੀਰ ਖਾਂ ਆਪਣੀ ਫੌਜ ਨੂੰ ਲੈ ਕੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਇਹ ਜਿਹੜਾ ਘਮਸਾਨ ਹੈ, ਅੱਜ ਦੇ ਦਿਨ 12 ਮਈ 1710 ਦੇ ਵਿੱਚ ਇਹ ਭਾਰੀ ਯੁੱਧ ਹੋਇਆ। ਜਿਸ ਵੇਲੇ ਇਹਦੇ ਵਿੱਚ ਚਾਰ ਤਰ੍ਹਾਂ ਦੀਆਂ ਫੌਜਾਂ ਗਈਆਂ। ਪਹਿਲਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਧਾੜਵੀ, ਉਹ ਲੁਟੇਰੇ ਅੱਗੇ ਲਾਏ ਵੀ ਜਿਨ੍ਹਾਂ ਦਾ ਕੰਮ ਸੀ ਵੀ ਸਾਰਾ ਕੁਝ ਲੁੱਟਣਗੇ, ਕਿਉਂਕਿ ਉਹ ਪਹਿਲਿਆਂ ਸਮਿਆਂ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ ਜਿਹੜੀਆਂ ਆਮ ਹੁੰਦੀਆਂ ਸੀ। ਇਹਨਾਂ ਨੇ ਸੋਚਿਆ ਵੀ ਜਿੱਥੇ ਸਿੰਘ ਹਮਲਾ ਕਰਨਗੇ ਤੇ ਅਸੀਂ ਵੀ ਵਿੱਚੋਂ ਕੁਝ ਲੁੱਟ ਕੇ ਲੈ ਜਾਵਾਂਗੇ ਮੁਗਲਾਂ ਦੇ ਕੋਲੋਂ। ਦੂਜੇ ਪਾਸੇ ਜਿਹੜਾ ਸੁੱਚਾ ਨੰਦ ਸੀ, ਜਿਹਨੂੰ ਸਿੱਖ ਝੂਠਾ ਨੰਦ ਕਹਿੰਦੇ ਨੇ, ਇਹਨੇ ਆਪਣੇ ਭਤੀਜੇ ਨੂੰ ਫੌਜ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਦਲ ਦੇ ਵਿੱਚ ਵਾੜਿਆ ਵੀ ਜਦੋਂ ਵੀ ਮੌਕਾ ਮਿਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਤਲ ਕਰ ਦਵੀਂ, ਤੇ ਜਦੋਂ ਪਤਾ ਲੱਗੇ ਫੌਜਾਂ ਛੱਡ ਕੇ ਤੇਰੀਆਂ ਜਿਸ ਵੇਲੇ ਭੱਜ ਜਾਣਗੀਆਂ ਤੇ ਇਹ ਜਿਹੜੇ ਸਿੱਖ ਨੇ ਇਹ ਵੀ ਡੋਲ ਜਾਣਗੇ। ਤੇ ਤੀਜੇ ਨੰਬਰ ਤੇ ਫੌਜ ਹੈ ਫੁਲਕੇ ਸਰਦਾਰਾਂ ਦੀ, ਜਿਨ੍ਹਾਂ ਨੂੰ ਅਸੀਂ, ਮਾਫ਼ ਕਰਿਓ, ਭਾਪੇ ਕਹਿ ਦਿੰਦੇ ਆਂ। ਇਹ ਸਿੰਘ ਨੇ, ਇਹ ਆਪ ਤਾਂ ਨਹੀਂ ਗਏ, ਇਹਨਾਂ ਨੇ ਆਪਣੇ ਵੱਲੋਂ ਬਹੁਤ ਸਾਰੀ ਜਿਹੜੀ ਫੌਜ ਹੈ ਉਹ ਭੇਜੀ ਹੈ, ਜਿਹੜੀਆਂ ਤਨਖਾਹਾਂ ਲੈਂਦੀ ਹੈ ਫੁਲਕੇ ਸਰਦਾਰਾਂ ਦੇ ਕੋਲੋਂ। ਚੌਥੇ ਨੰਬਰ ਤੇ ਉਹ ਮਰਜੀਵੜੇ ਯੋਧੇ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਖਾਲਸਾ, ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਯੁੱਧ ਹੋ ਰਿਹਾ।
ਜਿਸ ਵੇਲੇ ਜਿਹੜੇ ਧਾੜਵੀ ਲੁਟੇਰੇ ਸੀ, ਇਹ ਤੇ ਪਹਿਲੇ ਹੱਲੇ ਦੇ ਵਿੱਚ ਹੀ ਭੱਜ ਗਏ। ਤੇ ਦੂਜੇ ਨੰਬਰ ਤੇ ਸੁੱਚਾ ਨੰਦ ਦਾ ਭਤੀਜਾ ਜਿਹੜਾ ਹੈ, ਇਹ ਵੀ ਆਪਣੀ ਫੌਜ ਲੈ ਕੇ ਭੱਜਿਆ। ਜਦੋਂ ਆਪਣੀ ਫੌਜ ਲੈ ਕੇ ਭੱਜਦਾ ਏ ਤੇ ਸਿੰਘਾਂ ਦੇ ਵਿੱਚ ਵੀ ਹਲਚਲ ਹੋਈ। ਮਨ ਡਾਵਾਂ ਡੋਲ ਥੋੜ੍ਹਾ ਜਿਹਾ ਹੋਇਆ ਵੀ ਆਪਣੀਆਂ ਫੌਜਾਂ ਭੱਜੀ ਜਾ ਰਹੀਆਂ ਨੇ, ਇਹ ਨਹੀਂ ਪਤਾ ਵੀ ਇਹ ਝੂਠੇ ਨੇ, ਇਹ ਵਿੱਚ ਵਾੜੇ ਗਏ ਨੇ ਸਾਡੇ। ਫਿਰ ਬਾਬੇ ਬੰਦਾ ਸਿੰਘ ਬਹਾਦਰ ਨੇ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਪੰਜ ਤੀਰ ਦੇ ਕੇ ਭੇਜਿਆ ਸੀ, ਉਹ ਤੀਰ ਇੱਕ ਜਿਹੜਾ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਮੈਦਾਨ ਦੇ ਵਿੱਚ ਛੱਡਿਆ। ਤੇ ਫਿਰ ਸਿੰਘ ਚੜ੍ਹਦੀ ਕਲਾ ਦੇ ਵਿੱਚ ਆਏ, ਜੈਕਾਰੇ ਛੱਡਦੇ ਨੇ। ਇੱਧਰ ਜਿਹੜਾ ਵਜ਼ੀਰ ਖਾਂ ਹੈ, ਇਹਦੇ ਸਿਪਾਹੀ ਆਪਣੀਆਂ ਤੋਪਾਂ ਚਲਾਉਂਦੇ ਨੇ, ਹਾਥੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ। ਤੇ ਸਿੰਘਾਂ ਨੇ ਜਦੋਂ ਹਾਥੀਆਂ ਦੇ ਨੇਜੇ ਮਾਰੇ, ਤਲਵਾਰਾਂ ਨਾਲ ਸੁੰਡਾਂ ਦੇ ਵਾਰ ਕੀਤੇ, ਇਹ ਜਿਹੜੇ ਹਾਥੀ ਨੇ ਚੀਕਾਂ ਮਾਰਦੇ ਪਿੱਛੇ ਨੂੰ ਭੱਜੇ ਤੇ ਵੈਰੀਆਂ ਦੀ ਫੌਜ ਨੂੰ ਕੁਚਲਦੇ ਜਾਂਦੇ ਨੇ। ਵਜ਼ੀਰ ਖਾਂ ਦੇ ਉੱਤੇ ਹਮਲਾ ਕੀਤਾ ਹੈ ਬਾਬਾ ਬਾਜ ਸਿੰਘ ਨੇ। ਨੇਜੇ ਦੇ ਨਾਲ ਵਜ਼ੀਰ ਖਾਨ ਦੇ ਘੋੜੇ ਦੇ ਮੱਥੇ ਦੇ ਵਿੱਚ ਜਦੋਂ ਨੇਜਾ ਮਾਰਿਆ, ਘੋੜਾ ਧਰਤੀ ਦੇ ਉੱਪਰ ਡਿੱਗਾ। ਵਜ਼ੀਰ ਖਾਂ ਹੁਣ ਪੈਦਲ ਹੈ ਤੇ ਨਾਲ ਬਾਬਾ ਬਾਜ ਸਿੰਘ। ਬਾਬਾ ਬਾਜ ਸਿੰਘ ਨੇ ਵਜ਼ੀਰ ਖਾਂ ਦਾ ਸਿਰ ਜਿਹੜਾ ਹੈ, ਉਹ ਚੱਪਰ ਚਿੜੀ ਦੇ ਮੈਦਾਨ ਦੇ ਵਿੱਚ ਵੱਢਿਆ। ਬਹੁਤ ਸਾਰੇ ਸਿੰਘ ਸ਼ਹੀਦ ਹੋਏ। ਜਿਹੜਾ ਪਰਸੋਂ ਦਾ ਦਿਹਾੜਾ ਹੈ 14 ਮਈ 1710 ਨੂੰ, ਫਿਰ 14 ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਹੋਣੀਂ ਸਰਹੰਦ ਤੇ ਜਾ ਕੇ ਕਬਜ਼ਾ ਕਰਦੇ ਨੇ। ਚੱਪਰ ਚਿੜੀ ਜਿਹੜਾ ਹੈ, ਇਹ ਥੋੜ੍ਹਾ ਜਿਹਾ 10-15 ਕੋਹ ਦੂਰ ਹੈ। ਤੇ ਜਦੋਂ ਹੁਣ ਸਰਹੰਦ ਦੇ ਉੱਤੇ ਜਾ ਕੇ ਕਬਜ਼ਾ ਕੀਤਾ, ਇੱਥੇ ਵੀ ਬਹੁਤ ਸਾਰੇ ਮੁਗਲ ਸੀ, ਉਹਨਾਂ ਦੇ ਨਾਲ ਜੰਗ ਯੁੱਧ ਹੋਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਜਿਹੜੀ ਕੰਧ ਜਿਹਦੇ ਵਿੱਚ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਸੀ, ਉਹ ਇੱਟਾਂ ਨੂੰ ਫੜ ਕੇ ਆਪਣੇ ਮਸਤਕ ਦੇ ਨਾਲ ਲਾਇਆ। ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਨਮਸਕਾਰ ਕੀਤੀ। ਤੇ ਜਿਹੜੇ ਫਿਰ ਜੰਗ ਦੇ ਮੈਦਾਨ ਦੇ ਵਿੱਚ ਸਿੰਘ ਸ਼ਹੀਦ ਹੋਏ ਸੀ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀ ਯਾਦ ਦੇ ਪਰਕਰਮਾ ਦੇ ਨੇੜੇ ਨੇੜੇ 6000 ਸਿੰਘ ਜਿਹੜੇ ਨੇ, ਉਹਨਾਂ ਦਾ ਸੰਸਕਾਰ ਕੀਤਾ ਗਿਆ ਇਕੱਠਿਆਂ ਦਾ। ਬਹੁਤ ਸਾਰੇ ਸਿੰਘ ਸ਼ਹੀਦ ਹੋਏ। ਕੱਲਾ ਉੱਥੇ ਸ਼ਹੀਦੀ ਅਸਥਾਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਨਹੀਂ, ਬਹੁਤ ਸਾਰੇ ਸਿੰਘ ਨੇ ਜਿਨ੍ਹਾਂ ਦਾ ਉੱਥੇ ਸੰਸਕਾਰ ਕੀਤਾ ਗਿਆ। ਸ਼ਹੀਦ ਗੰਜ ਅਸਥਾਨ ਹੈ।
ਜਿੱਥੇ ਸਿੰਘਾਂ ਦੇ ਸ਼ਹੀਦ ਹੋਏ ਸਰੀਰਾਂ ਦੇ ਸੰਸਕਾਰ ਕੀਤੇ ਗਏ। ਫਿਰ ਬਾਬਾ ਬੰਦਾ ਸਿੰਘ ਬਹਾਦਰ ਪਹਿਲਾ ਬਾਦਸ਼ਾਹ ਜਰਨੈਲ ਹੋਇਆ, ਜਿਹਨੇ ਮੁਗਲ ਰਾਜ ਦੀਆਂ 750 ਸਾਲ ਪੁਰਾਣਾ ਜਿਨ੍ਹਾਂ ਦਾ ਰਾਜ ਸੀ, ਮੁਗਲ ਰਾਜ ਦੀਆਂ ਨੀਹਾਂ ਜੜ੍ਹ ਤੋਂ ਪੁੱਟ ਕੇ ਰੱਖ ਦਿੱਤੀਆਂ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਥਾਪੜਾ ਦੇ ਕੇ ਭੇਜਿਆ ਨੰਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ, ਜਿਹੜਾ ਪੰਜਾਬ ਦਾ ਹੁਣ ਬਾਦਸ਼ਾਹ ਬਣਿਆ। ਇਹਨੇ ਭਾਈ ਬਾਜ ਸਿੰਘ ਹੋਣਾਂ ਨੂੰ ਗਵਰਨਰ ਬਣਾਇਆ। ਇਹਨੇ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਗਰੀਬ ਲੋਕ ਸੀ, ਇਹਨਾਂ ਨੂੰ ਹੁਣ ਜਿਹੜੀਆਂ ਜ਼ਮੀਨਾਂ ਨੇ ਉਹ ਵੰਡੀਆਂ ਨੇ। ਅਸੀਂ ਕਹਿ ਦਿੰਦੇ ਨਾ ਵੀ ਸਾਨੂੰ ਜਿਹੜੀਆਂ ਜ਼ਮੀਨਾਂ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ। ਜਿਸ ਵੇਲੇ ਸਰਹੰਦ ਦੇ ਉੱਤੇ ਕਬਜ਼ਾ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਜਿਹੜੀਆਂ ਨੇ ਕਿਸਾਨਾਂ ਨੂੰ ਦਿੱਤੀਆਂ। ਜਿਵੇਂ ਅੱਜ ਕੋਆਪਰੇਟ ਘਰਾਣੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਸੇ ਤਰ੍ਹਾਂ ਪਹਿਲਿਆਂ ਸਮਿਆਂ ਦੇ ਵਿੱਚ ਮੁਗਲਾਂ ਦਾ ਕਬਜ਼ਾ ਸੀ ਵੀ ਜ਼ਿਮੀਂਦਾਰਾਂ ਨੇ ਖੇਤਾਂ ਦੇ ਵਿੱਚ ਕੰਮ ਕਰਨਾ ਤੇ ਜਦੋਂ ਕਿਤੇ ਫਸਲ ਪੱਕਣੀ, ਵਾਢੀ ਪੈਣੀ ਤੇ ਇਹਨਾਂ ਨੇ ਆ ਕੇ ਜਿਹੜੀਆਂ ਫਸਲਾਂ, ਦਾਣਾ ਫੱਕਾ ਹੈ, ਸਾਰਾ ਧੱਕੇ ਦੇ ਨਾਲ ਚੁੱਕ ਕੇ ਲੈ ਜਾਣਾ। ਉਹੀ ਸਾਰਾ ਕੁਝ ਅੱਜ ਦੀਆਂ ਸਰਕਾਰਾਂ ਕਰਨਾ ਚਾਹੁੰਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਗਰੀਬ ਸਿੱਖਾਂ ਦੇ ਉੱਤੇ ਕਿਰਪਾ ਕੀਤੀ। 6 ਸਾਲ ਬਾਬੇ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ ਹੈ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਕਿੰਨਾ ਸਮਾਂ, ਘੱਟੋ ਘੱਟ ਵੀ 8 ਮਹੀਨੇ ਘੇਰਾ ਪਿਆ ਰਿਹਾ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰੁਖਸੀਅਰ ਬਾਦਸ਼ਾਹ ਜਿਹੜਾ ਹੈ ਉਹ ਫੜ ਕੇ ਲੈ ਕੇ ਜਾਂਦਾ। ਇਹਨੇ ਹੁਣ ਦਿੱਲੀ ਲੈ ਕੇ ਗਿਆ। ਨਾਲ ਬਹੁਤ ਸਾਰੇ ਸਿੰਘ ਨੇ, ਕਈ ਸਿੰਘਾਂ ਦੇ ਸਿਰਾਂ ਦੇ ਜਿਹੜੇ ਗੱਡੇ ਭਰ ਕੇ ਉਹ ਲੱਦੇ ਹੋਏ ਨੇ। ਸਭ ਤੋਂ ਅੱਗੇ ਇਹਨਾਂ ਨੇ ਇੱਕ ਬਿੱਲੀ ਜਿਹੜੀ ਹੈ ਉਹ ਮਾਰ ਕੇ ਨੇਜੇ ਤੇ ਟੰਗੀ ਹੈ ਵੀ ਆਪਾਂ ਸਿੰਘਾਂ ਦੇ ਸਿਰ ਤੇ ਕੀ, ਕੋਈ ਬਿੱਲੀ ਤੱਕ ਵੀ ਨਹੀਂ ਛੱਡੀ, ਵੀ ਇੰਨਾ ਕਤਲੋ ਗਾਰਤ ਮਚਾਇਆ। ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਦੇ ਵਿੱਚ ਪਾਇਆ ਤੇ ਤਾਂ ਵੀ ਇਹ ਫਰੁਖਸੀਅਰ ਬਾਦਸ਼ਾਹ ਇੰਨਾ ਡਰਦਾ ਵੀ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਪਿੰਜਰੇ ਦੇ ਵਿੱਚੋਂ ਕਿਤੇ ਬਾਹਰ ਨਾ ਆ ਜਾਵੇ ਆਪਣੀਆਂ ਸ਼ਕਤੀਆਂ ਦੇ ਨਾਲ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਬਾਬਾ ਅਜੈ ਸਿੰਘ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਦੇ ਵਿੱਚ ਪਾਇਆ ਤੇ ਜਿਹੜਾ ਖੂਨ ਸੀ ਉਹਦੇ ਮੂੰਹ ਦੇ ਉੱਤੇ ਸੁੱਟਿਆ ਤੇ ਫਿਰ ਪੁੱਛਿਆ ਵੀ ਕਿਵੇਂ ਲੱਗਦਾ ਪਿਆ? ਜਿਸ ਤਰ੍ਹਾਂ ਸਰਹੰਦ ਨੂੰ ਜਿੱਤਿਆ ਜਿੱਦਾਂ, ਉਸੇ ਤਰ੍ਹਾਂ ਹੀ ਉਹਨੇ ਜਵਾਬ ਦਿੱਤਾ। ਉਸੇ ਤਰ੍ਹਾਂ ਸੂਰਮਗਤੀ ਦੇ ਵਿੱਚ ਕਹਿੰਦਾ ਵੀ ਇਦਾਂ ਲੱਗਦਾ ਜਿਵੇਂ ਤੁਸੀਂ ਮੇਰੇ ਮੂੰਹ ਦੇ ਉੱਤੇ ਇਹ ਜਿਹੜੇ ਖੂਨ ਦੇ ਛਿੱਟੇ ਮਾਰੇ ਨੇ, ਜਿਵੇਂ ਮੇਰੇ ਮੂੰਹ ਦੇ ਉੱਤੇ ਤੁਸੀਂ ਕੇਸਰ ਛਿੜਕਿਆ ਹੋਵੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਹਿਲਾਂ ਤੇ ਕਿਹਾ ਵੀ ਆਪਣੇ ਪੁੱਤਰ ਦਾ ਕਾਲਜਾ ਆਪ ਕੱਢ, ਤੇ ਫਿਰ ਉਹਨਾਂ ਨੇ ਆਪ ਹੀ ਕਾਲਜਾ ਕੱਢ ਕੇ ਮੂੰਹ ਦੇ ਵਿੱਚ ਪਾਇਆ। ਐਸਾ ਮਹਾਨ ਯੋਧਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀਆਂ ਜਿਸ ਨੇ ਖੁਸ਼ੀਆਂ ਲਈਆਂ, ਇੱਕੋ ਵਾਰੀ ਹੀ ਦਰਸ਼ਨ ਕੀਤੇ ਤੇ ਮਨ ਦੇ ਵਿੱਚ ਜਿਹਦੇ ਇੰਨਾ ਹੰਕਾਰ ਸੀ ਵੀ ਮੇਰੇ ਅੰਦਰ ਇੰਨੀਆਂ ਸ਼ਕਤੀਆਂ ਨੇ, ਮੈਂ ਤਖਤਾ ਪਲਟਾ ਕੇ ਤੇ ਇਹਨਾਂ ਦਾ ਮਜ਼ਾਕ ਉਡਾਵਾਂਗਾ, ਤੇ ਹੁਣ ਇੰਨੀ ਕਿਰਪਾ ਕੀਤੀ ਹੈ। ਜਿਸ ਸਮੇਂ ਇਹ ਸਰਹੰਦ ਦੇ ਤਖਤ ਦੇ ਉੱਪਰ ਬਿਰਾਜਮਾਨ ਹੁੰਦੇ ਨੇ ਤੇ ਤਾਂ ਵੀ ਮਨ ਦੇ ਵਿੱਚ ਕੋਈ ਵੀ ਹੰਕਾਰ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦਾ ਸਭ ਤੋਂ ਪਹਿਲਾਂ ਜਿਹੜਾ ਸਿੱਕਾ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਚਲਾਇਆ। ਦੋ ਪੁੱਤਰ ਬਾਬੇ ਬੰਦਾ ਸਿੰਘ ਬਹਾਦਰ ਦੇ, ਬਾਬਾ ਅਜੈ ਸਿੰਘ ਤੇ ਦੂਸਰੇ ਬਾਬਾ ਰਣਜੀਤ ਸਿੰਘ। ਬੜੀ ਵੱਡੀ ਕੁਰਬਾਨੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ, ਜਿੱਥੇ ਅੱਜ ਦੇ ਦਿਨ ਚੱਪੜਚਿੜੀ ਦੇ ਮੈਦਾਨ ਦੇ ਵਿੱਚ, ਸਰਹੰਦ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ, ਉਹਨਾਂ ਦੇ ਚਰਨਾਂ ਦੇ ਵਿੱਚ ਕੋਟੀ ਕੋਟ ਪ੍ਰਣਾਮ ਤੇ ਨਾਲ ਹੀ ਸਰਹੰਦ ਫਤਿਹ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਭਾਈ, ਨਾਲ ਹੀ ਅੱਜ ਜਿਹੜਾ